ਨਾ ਫਿਕਰ ਕਰੀ ਤੇ ਮਗਰ ਅਸੀਂ ਹੈਗੇ ਆ ਕੰਮ ਕਰਨ ਨੂੰ।
ਕਦੇ ਕਦੇ ਆ ਜਾ ਕਰਾਂਗੇ ਫਿਰ।
ਮੇਰਾ ਮਾਰ ਜਾ ਕਰਾਂਗੇ।
ਤੇ ਜੋਤ ਵੀ ਜੋਤ ਵੀ ਕਹਿ ਦੂਗੀ ਵੀ ਕੋਈ ਗੱਲ ਨਹੀਂ ਵੀਰ ਜੀ, ਅਸੀਂ ਸਫਾਈ ਸਫਾਈ ਕਰ ਦਿਆ ਕਰਾਂਗੇ, ਇਹ ਸਾਰੇ ਡਾਇਲੋਗ ਵਾ ਮੁੜ ਕੇ।
ਕੋਈ ਗੱਲ ਨਹੀਂ, ਉਹਦੇ ਕੰਮ ਮਿਲਦੇ ਹੀ ਜਾਣਾ ਹੁਣ।
ਹਾਂ, ਨਹੀਂ ਨਹੀਂ, ਕੰਮ ਮਿਲ ਗਿਆ ਗਾ।
ਹਾਂਜੀ।
ਬਾਕੀ
ਗਲਤ ਹੋ ਗਿਆ।
ਕੰਮ ਮਿਲ ਗਿਆ ਤੇ
ਵਨ।
ਲਵਲੀ।
ਹਾਂਜੀ।
ਆ ਵਧੀਆ ਹੋ ਗਿਆ, ਕੰਮ ਤੇਰਾ ਬਣ ਗਿਆ।
ਕਿੱਡੇ ਵੱਡੇ ਵੱਡੇ ਅੱਖਾਂ ਕੱਢ ਕੇ ਪੂਰੀਆਂ ਖੋਲੀਆਂ ਅੱਖਾਂ।
ਠੀਕ ਆ।
ਚੜ੍ਹਦੀ ਕਲਾ ਦੇ ਸਿੰਘ ਦੇ ਲੜ ਲੱਗੀ।
ਕਹਿੰਦਾ ਚੜ੍ਹਦੀ ਕਲਾ ਜ਼ਿਆਦਾ ਸਿੰਘ ਓਏ ਉਹ ਅੱਖਾਂ ਦਾ ਦਿੱਤੀਆਂ ਨੇ।
ਖੇੜੀ ਵਾਲਾ ਬਾਬਾ ਨੀ ਜਿਹੜਾ, ਉਹਦੀ ਨਹੀਂ ਕਰਦੀ ਕਹਿੰਦੀ।
ਲਵਲੀ।
ਹਾਂਜੀ।
ਆ ਵਧੀਆ ਹੋ ਗਿਆ ਜਿਹੜਾ ਤੇਰਾ ਕੰਮ ਬਣ ਗਿਆ।
ਹਾਂਜੀ ਹਾਂਜੀ।
ਤੇ ਹੁਣ ਇਹ ਹੈ ਨਾ, ਉਹ ਗੱਲ ਯਾਰ, ਇਹਨੂੰ ਠਾਲ ਲਈਏ ਨਹੀਂ ਤੇ।
ਹੱਸੀ ਗਿਆ ਕੁੜੀ। ਨਹੀਂ ਨਹੀਂ, ਮੈਂ ਨਹੀਂ ਹੱਸਿਆ ਬਈ।
ਯਾਰ ਮੈਂ ਭਾਗੂ ਗਾਵੇਂ ਜਾਣਾ ਯਾਰ ਨਾ।
ਉਹ ਤੂੰ ਭਾਗੋ ਕਵੇਂ ਦਾ ਕਿ ਡਰਾਵਾ ਪਾਇਆ ਨੂੰ ਓਏ।
ਯਾਰ ਮੁੜ ਕੇ ਵਾਪਸ ਵੀ ਆਉਣਾ।
ਵਨ।
ਲਵਲੀ।
ਹਾਂਜੀ।
ਵਧੀਆ ਹੋ ਗਿਆ ਜਿਹੜਾ ਤੇ ਕੰਮ ਬਣ ਗਿਆ। ਹੁਣ ਗਲਤ ਹੋ ਗਿਆ ਯਾਰ। ਲਵਲੀ।
ਹਾਂਜੀ।
ਆ ਵਧੀਆ ਹੋ ਗਿਆ ਜਿਹੜਾ ਕੰਮ ਬਣ ਗਿਆ।
ਹਾਂਜੀ ਹਾਂਜੀ।
ਹੁਣ ਇਹ ਆ ਵੀ ਮਿਹਨਤ ਕਰਨੀ ਪੂਰੀ।
ਕੋਈ ਗੱਲ ਨਹੀਂ ਫੁੱਫੜ ਜੀ।
ਜੋਤ ਦਾ ਨਾ ਫਿਕਰ ਕਰੀ, ਉਹ ਵਧੀਆ ਹੋ ਗਿਆ ਜਿਹੜਾ ਕੰਮ ਉਧਰ ਵੀ। ਠੀਕ ਹੈ ਨਾ?
ਅੱਜ ਕੰਮ ਔਖਾ ਹੋ ਗਿਆ।
ਔਖਾ ਹੋਣ ਡਿਆ, ਇਧਰੋਂ ਕੰਮ ਔਖਾ ਹੀ ਜਾਂਦਾ।
ਇੱਧਰ ਕੰਮ ਔਖਾ ਹੋ ਗਿਆ।
ਚੜ੍ਹਦੀ ਕਲਾ ਦੇ ਸਿੰਘ।
ਚੜ੍ਹਦੀ ਕਲਾ ਵਾਲਾ ਵੇਖ ਹੀ ਲਿਆ ਵਾ। ਹੁਣ ਚੜ੍ਹਦੀ ਕਲਾ 'ਚ ਹੋਈ ਜਾਂਦਾ।
ਇਹਦਾ ਤੁਹਾਡਾ ਬਣਾ ਦਈਏ।
ਲਵਲੀ।
ਹਾਂਜੀ।
ਆ ਵਧੀਆ ਹੋ ਗਿਆ ਜਿਹੜਾ ਕੰਮ ਬਣ ਗਿਆ।
ਹਾਂਜੀ ਹਾਂਜੀ।
ਹੁਣ ਮਿਹਨਤ ਕਰਨੀ ਪੂਰੀ।
ਨਹੀਂ, ਕੋਈ ਗੱਲ ਨਹੀਂ।
ਤੇ ਜੋਤ ਦਾ ਫਿਕਰ ਨਾ ਕਰੀ, ਚੰਗਾ?
ਹਾਂਜੀ।
ਉਹ ਆਪਣੇ ਘਰ ਠੀਕ ਆ।
ਯਾਰ ਕੀ
ਭਾਬੀ ਜਾ।
ਕੀ ਹੋ ਗਿਆ?
ਮੈਂ ਨਹੀਂ ਹੱਸਿਆ, ਭਾਜੀ ਅੜੇ, ਅਸਲ ਚ ਭਾਜੀ ਅੜੇ। ਵਨ।
ਲਵਲੀ।
ਹਾਂਜੀ।
ਆ ਵਧੀਆ ਹੋ ਗਿਆ ਜਿਹੜਾ ਕੰਮ ਬਣ ਗਿਆ ਤੇਰਾ।
ਹਾਂਜੀ ਹਾਂਜੀ।
ਹੁਣ ਪੂਰੀ ਮਿਹਨਤ ਕਰਨੀ ਆ।
ਨਹੀਂ, ਕੋਈ ਗੱਲ ਨਹੀਂ।
ਤੇ ਪਿੱਛੇ ਦਾ ਨਾ ਕੋਈ ਫਿਕਰ ਕਰੀ, ਠੀਕ ਹੈ? ਜੋਤ ਦਾ ਵੀ ਉਹ ਆਪਣੇ ਘਰ ਸੌਖੀ ਆ। ਹੁਣ ਮਿਹਨਤ ਕਰੇਗਾ ਤੇ ਮੁੜ ਕੇ ਘਰ ਬਾਰ ਵੀ ਜਿਹੜਾ ਕਿ ਨਹੀਂ ਉਹ ਬਣਾਵਾਂਗੇ।
ਓਏ ਆਹੋ, ਉਹ ਤੇ ਹੈ ਹੀ ਆ।
ਠੀਕ ਹੈ ਨਾ?
ਹਾਂਜੀ।
ਤੇ ਮੁੜ ਕੇ ਕਿਤੇ ਫੇਰ ਚੰਗੇ ਕੰਟਰੀ 'ਚ ਵੇਖ ਲਾਂਗੇ, ਠੀਕ ਹੈ?
ਵਨ।
ਤੂੰ ਪੈਸੇ ਪੂਸੇ ਕਮਾ।
ਹਾਂਜੀ।
ਮੁੜ ਕੇ ਕਿਸੇ ਚੰਗੇ ਦੇਸ਼ ਫੇਰ ਵੇਖ ਲਾਂਗੇ।
ਅੱਜ ਗੜਬੜ ਆ, ਗੜਬੜ ਆ। ਅੱਜ ਅੱਜ ਖਾ ਵੀ।
ਵਨ।
ਲਵਲੀ।
ਹਾਂਜੀ।
ਹੁਣ ਤੂੰ ਨਾ ਪੈਸੇ ਪੂਸੇ ਕਮਾ ਚੰਗੇ।
ਹਾਂਜੀ ਹਾਂਜੀ।
ਫੇਰ ਵੇਖਾਂਗੇ, ਕਿਸੇ ਦੂਜੇ ਦੇਸ਼ 'ਚ ਬਣਾ ਲਾਂਗੇ।
ਕੋਈ ਗੱਲ ਨਹੀਂ।
ਠੀਕ ਹੈ।
ਨਹੀਂ, ਕੋਈ ਗੱਲ ਨਹੀਂ, ਦੱਸ ਦਾਂਗਾ ਮੈਂ ਤੁਹਾਨੂੰ।
ਵੈਰੀ ਗੁੱਡ, ਕਰ ਲਓ।
ਲਵਲੀ, ਉਹ ਤਾਂ ਉੱਥੇ ਨਾ ਦਿਲ ਲਾ ਕੇ ਕੰਮ ਕਰਨਾ ਆ ਤੇ ਪਿੱਛੇ ਦਾ ਬਿਲਕੁਲ ਫਿਕਰ ਨਹੀਂ ਕਰਨਾ।
ਨਹੀਂ, ਕੋਈ ਗੱਲ ਨਹੀਂ।
ਜਿਹੜੀ ਹੁਣ ਤੇਰੀ ਵੱਡੀ ਜ਼ਿੰਮੇਵਾਰੀ ਸੀ ਨਾ ਜੋਤ ਦੀ, ਉਹ ਵੇਖ ਲੈ ਹੁਣ ਕਿੰਨਾ ਚੰਗਾ ਪ੍ਰਾਹੁਣਾ ਮਿਲ ਗਿਆ।
ਹਾਂਜੀ ਹਾਂਜੀ।
ਤੇ ਹੋਰ ਦੱਸ ਅਸੀਂ ਕੀ ਲੱਭਣਾ?
ਚੜ੍ਹਦੀ ਕਲਾ। ਰੋਟੀ ਪਾਣੀ ਉੱਥੇ ਉੱਥੇ ਕਿਹੜਾ ਆਪ ਪਕਾਉਣਾ ਵਾ।
ਹਾਂ, ਨਹੀਂ, ਰੋਟੀ ਪਾਣੀ ਆਪਣਾ ਖਾਇਆ ਕਰੀ ਤੇ ਜਦੋਂ ਤੇਰਾ ਲੱਗਿਆ ਕਰੂਗਾ ਨਾ ਟਾਈਮ
ਵਨ।
ਜਦੋਂ ਕਿ ਤੇਰਾ ਲੱਗਿਆ ਕਰੂਗਾ ਨਾ ਟਾਈਮ।
ਬੜਾ ਹੀ ਔਖਾ ਪੁੱਟੇ ਆਖਰ ਜਿਹਦਾ ਲੋਹ ਬਾਗ
ਚਲੋ।
ਜਦੋਂ ਤੇਰਾ ਬਹੁਤ ਟਾਈਮ। ਵਨ।
ਜਦੋਂ ਵੀ ਕਿਤੇ ਟਾਈਮ ਲੱਗਿਆ ਕਰੂਗਾ ਨਾ, ਉਦੋਂ ਫੋਨ ਕਰ ਦਿਆ ਕਰੀ, ਕੋਈ ਗੱਲ ਨਹੀਂ।
ਇੱਥੇ ਖਲੋ ਜਾ।
ਚੰਗਾ ਫਿਰ ਭੂਆ ਜੀ।
ਚੰਗਾ ਪੁੱਤ, ਵੱਡੀ ਵੱਡੀ ਉਮਰ ਹੋਵੇ।
ਚੱਕਰ ਹੈ ਮਗਰੋਂ ਫਿਰ।
ਹਾਂ, ਕੋਈ ਗੱਲ ਨਹੀਂ, ਮਗਰ ਆ ਜਾ ਕਰਾਂਗੇ ਆਪਾਂ।
Hello hello
hello.
ਬੋਲੀ ਲਵਲੀ।
ਹੈਲੋ।
ਜਿੱਦਾਂ ਵੀ ਹੁੰਦਾ ਉਹਨਾਂ ਨੂੰ ਮਨਾ।
ਚਲੋ ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਫੇਰ ਗੱਲ ਕਰਕੇ ਵੇਖੂੰਗੀ ਉਹਨਾਂ ਨਾਲ।
ਤੂੰ ਉਹਨਾਂ ਨੂੰ ਕਵੀਂ ਵੀ ਰੰਗ ਨੂੰ ਕੀ ਕਰਨਾ ਵਾ, ਰੰਗ ਤੇ ਦੋ ਹੀ ਹੁੰਦੇ।
ਵਨ।
ਵੇਖ ਬਾਊ, ਤੂੰ ਮਨਾ ਉਹਨਾਂ ਨੂੰ, ਕਹਿ ਵੀ ਰੰਗ ਤੇ ਦੋ ਹੀ ਹੁੰਦੇ ਆ, ਜਾਂ ਗੋਰਾ ਤੇ ਜਾਂ ਥੋੜਾ ਸਲੇਰਾ, ਜ਼ਿਆਦਾ ਕਾਲਾ ਵੀ ਨਹੀਂ ਰੰਗ ਸਾਡੇ ਮੁੰਡੇ ਦਾ। ਚੱਲ ਆਹ ਤੇ ਮੈਂ ਏਦਾਂ ਹੀ ਇਹ ਉਹ ਆਂਦੇ ਮੁੰਡੇ ਦਾ ਰੰਗ ਕਾਲਾ ਵਾ ਨਾ, ਪਹਿਲਾਂ ਨਹੀਂ ਤੈਨੂੰ ਦਿਖਿਆ ਜਿੱਦਣ ਫੋਟੋ ਵਿਖਾਲੀ ਸੀ। ਕੋਈ ਗੱਲ ਨਹੀਂ, ਤੇਰਾ ਖਹਿੜਾ ਤੇ ਮੈਂ ਵੀ ਨਹੀਂ ਛੱਡਦੀ। ਪੁੱਤ ਤੂੰ ਜਾ ਉਹਨਾਂ ਦੇ ਘਰ, ਉਹ ਵੱਡੇ ਆ।
ਉਹ ਉੱਥੇ ਹੀ ਪਿਆ ਹੋਣਾ ਈ।
ਵਾ, ਕੀ ਬਣਦਾ ਵਾ?
ਆਹੋ।
ਮੈਨੂੰ ਤਾਂ ਟੈਂ-
ਮੈਂ ਕੀ ਕਹਿਣਾ ਕਿ ਨਾ ਫਿਕਰ ਕਰੀ ਤੇ ਮਗਰ ਅਸੀਂ ਹੈਗੇ ਆ ਕੰਮ ਕਰਨ ਨੂੰ।
ਕਦੇ ਕਦੇ ਆ ਜਾ ਕਰਾਂਗੇ।
ਮੇਰਾ ਮਾਰ ਜਾ ਕਰਾਂ।
ਤੇ ਜੋਤ ਵੀ ਜੋਤ ਵੀ ਕਹਿ ਦੂਗੀ ਵੀ ਕੋਈ ਗੱਲ ਨਹੀਂ ਵੀਰ ਜੀ, ਅਸੀਂ ਸਫਾਈ ਸੁਫਾਈ ਕਰ ਦਿਆ ਕਰਾਂਗੇ। ਇਹ ਸਾਰੇ ਡਾਇਲੋਗ ਵਾ ਮੁੜ ਕੇ।
ਕੋਈ ਗੱਲ ਨਹੀਂ, ਉਹ ਤੇ ਕੰਮ ਮਿਲਤੇ ਹੀ ਜਾਣਾ ਹੁਣ।
ਹਾਂ, ਨਹੀਂ ਨਹੀਂ, ਕੰਮ ਮਿਲ ਗਿਆ ਗਾ।
ਹਾਂਜੀ।
ਬਾਕੀ
ਗਲਤ ਹੋ ਗਿਆ।
ਕੰਮ ਮਿਲ ਗਿਆ।
ਵਨ।
ਲਵਲੀ।
ਹਾਂਜੀ।
ਆ ਵਧੀਆ ਹੋ ਗਿਆ, ਕੰਮ ਤੇਰਾ ਬਣ ਗਿਆ। ਠੀਕ ਆ।
ਕਿੱਡੇ ਵੱਡੇ ਵੱਡੇ ਅੱਖਾਂ ਕੱਢ ਕੇ ਪੂਰੀਆਂ ਖੋਲੀਆਂ ਅੱਖਾਂ।
ਚੜ੍ਹਦੀ ਕਲਾ ਦੇ ਸਿੰਘ ਦੇ ਲੜ ਲੱਗੀ।
ਨਾ ਚੜ੍ਹਦੀ ਕਲਾ ਜਰਾ ਸਿੰਘ ਉਹਨੇ ਉਹ ਅੱਖਾਂ ਲਾ ਦਿੱਤੀਆਂ ਨੇ।
ਖੇੜੀ ਵਾਲਾ ਬਾਬਾ ਨੀ ਜਿਹੜਾ, ਉਹਦੀ ਨਹੀਂ ਕਰਦੀ ਕਹਿੰਦੀ।
ਲਵਲੀ।
ਹਾਂਜੀ।
ਆ ਵਧੀਆ ਹੋ ਗਿਆ ਜਿਹੜਾ ਤੇਰਾ ਕੰਮ ਬਣ ਗਿਆ।
ਹਾਂਜੀ ਹਾਂਜੀ।
ਤੇ ਹੁਣ ਇਹ ਹੈ ਨਾ ਉਹ ਗੱਲ ਯਾਰ, ਇਹਨੂੰ ਠਾਲ ਲਈਏ ਨਹੀਂ ਤੇ।
ਹੱਸੀ ਗਿਆ ਕੁੜੀ। ਨਹੀਂ ਨਹੀਂ, ਮੈਂ ਨਹੀਂ ਹੱਸਿਆ ਬਈ।
ਯਾਰ ਮੈਂ ਭਾਗੂ ਗਾਵੇਂ ਜਾਣਾ ਯਾਰ ਨਾ।
ਉਹ ਤੂੰ ਭਾਗੋ ਕਵੇਂ ਦਾ ਕਿ ਡਰਾਵਾ ਪਾਇਆ ਨੂੰ ਓਏ।
ਯਾਰ ਮੁੜ ਕੇ ਵਾਪਸ ਵੀ ਆਉਣਾ।
ਵਨ।
ਲਵਲੀ।
ਹਾਂਜੀ।
ਵਧੀਆ ਹੋ ਗਿਆ ਜਿਹੜਾ ਤੇ ਕੰਮ ਬਣ ਗਿਆ। ਹੁਣ ਗਲਤ ਹੋ ਗਿਆ। ਲਵਲੀ।
ਹਾਂਜੀ।
ਆ ਵਧੀਆ ਹੋ ਗਿਆ ਜਿਹੜਾ ਕੰਮ ਬਣ ਗਿਆ।
ਹਾਂਜੀ ਹਾਂਜੀ।
ਹੁਣ ਇਹ ਆ ਵੀ ਮਿਹਨਤ ਕਰਨੀ ਪੂਰੀ।
ਕੋਈ ਗੱਲ ਨਹੀਂ ਫੁੱਫੜ ਜੀ।
ਜੋਤ ਦਾ ਨਾ ਫਿਕਰ ਕਰੀ, ਉਹ ਵਧੀਆ ਹੋ ਗਿਆ ਜਿਹੜਾ ਕੰਮ ਉਧਰ ਵੀ। ਠੀਕ ਹੈ ਨਾ?
ਅੱਜ ਕੰਮ ਔਖਾ ਹੋ ਗਿਆ।
ਔਖਾ ਹੋਣ ਡਿਆ, ਇਧਰੋਂ ਕੰਮ ਔਖਾ ਹੀ ਜਾਂਦਾ।
ਇੱਧਰ ਕੰਮ ਔਖਾ ਹੋ ਜਾਂਦਾ।
ਚੜ੍ਹਦੀ ਕਲਾ ਦੇ ਸਿੰਘ।
ਚੜ੍ਹਦੀ ਕਲਾ ਵਾਲਾ ਵੇਖ ਹੀ ਲਿਆ ਵਾ। ਹੁਣ ਚੜ੍ਹਦੀ ਕਲਾ 'ਚ ਹੋਈ ਜਾਂਦਾ।
ਕਹਿੰਦਾ ਤੁਹਾਡਾ ਬਣਾ ਦਈਏ।
ਲਵਲੀ।
ਹਾਂਜੀ।
ਆ ਵਧੀਆ ਹੋ ਗਿਆ ਜਿਹੜਾ ਕੰਮ ਬਣ ਗਿਆ।
ਹਾਂਜੀ ਹਾਂਜੀ।
ਹੁਣ ਮਿਹਨਤ ਕਰਨੀ ਪੂਰੀ।
ਨਹੀਂ, ਕੋਈ ਗੱਲ ਨਹੀਂ।
ਤੇ ਜੋਤ ਦਾ ਫਿਕਰ ਨਾ ਕਰੀ, ਚੰਗਾ?
ਹਾਂਜੀ।
ਉਹ ਆਪਣੇ ਘਰ ਠੀਕ ਆ।
ਯਾਰ ਕੀ ਕਰਦੇ?
ਕੀ ਹੋ ਗਿਆ?
ਮੈਂ ਨਹੀਂ ਹੱਸਿਆ ਭਾਜੀ, ਅੜੇ ਅਸਲ ਚ ਭਾਜੀ ਅੜੇ।
ਲਵਲੀ।
ਹਾਂਜੀ।
ਆ ਵਧੀਆ ਹੋ ਗਿਆ ਜਿਹੜਾ ਕੰਮ ਬਣ ਗਿਆ ਤੇਰਾ।
ਹਾਂਜੀ ਹਾਂਜੀ।
ਹੁਣ ਪੂਰੀ ਮਿਹਨਤ ਕਰਨੀ ਆ।
ਨਹੀਂ, ਕੋਈ ਗੱਲ ਨਹੀਂ।
ਤੇ ਪਿੱਛੇ ਦਾ ਨਾ ਕੋਈ ਫਿਕਰ ਕਰੀ, ਠੀਕ ਹੈ? ਜੋਤ ਦਾ ਵੀ ਉਹ ਆਪਣੇ ਘਰ ਸੌਖੀ ਆ। ਹੁਣ ਮਿਹਨਤ ਕਰੇਗਾ ਤੇ ਮੁੜ ਕੇ ਘਰ ਬਾਰ ਵੀ ਜਿਹੜਾ ਕਿ ਨਹੀਂ ਉਹ ਬਣਾਵਾਂਗੇ।
ਓਏ ਆਹੋ, ਉਹ ਤੇ ਹੈ ਹੀ ਆ।
ਠੀਕ ਹੈ ਨਾ?
ਹਾਂਜੀ।
ਤੇ ਮੁੜ ਕੇ ਕਿਤੇ ਫੇਰ ਚੰਗੇ ਕੰਟਰੀ 'ਚ ਵੇਖ ਲਾਂਗੇ, ਠੀਕ ਹੈ?
ਵਨ।
ਤੂੰ ਪੈਸੇ ਪੂਸੇ ਕਮਾ।
ਹਾਂਜੀ।
ਮੁੜ ਕੇ ਕਿਸੇ ਚੰਗੇ ਦੇਸ਼ ਫੇਰ ਵੇਖ ਲਾਂਗੇ।
ਅੱਜ ਗੜਬੜ ਆ, ਗੜਬੜ ਆ। ਅੱਜ ਅੱਜ ਖਾ ਪੀ।
ਵਨ।
ਲਵਲੀ।
ਹਾਂਜੀ।
ਹੁਣ ਤੂੰ ਨਾ ਪੈਸੇ ਪੂਸੇ ਕਮਾ ਚੰਗੇ।
ਹਾਂਜੀ ਹਾਂਜੀ।
ਫਿਰ ਵੇਖਾਂਗੇ, ਕਿਸੇ ਦੂਜੇ ਦੇਸ਼ 'ਚ ਬਣਾ ਲਾਂਗੇ।
ਕੋਈ ਗੱਲ ਨਹੀਂ।
ਠੀਕ।
ਨਹੀਂ, ਕੋਈ ਗੱਲ ਨਹੀਂ, ਦੱਸ ਦਾਂਗਾ ਮੈਂ ਤੁਹਾਨੂੰ।
ਵੈਰੀ ਗੁੱਡ, ਕਰ ਲਓ।
ਲਵਲੀ ਉਹ ਤਾਂ ਉੱਥੇ ਨਾ ਦਿਲ ਲਾ ਕੇ ਕੰਮ ਕਰਨਾ ਆ ਤੇ ਪਿੱਛੇ ਦਾ ਬਿਲਕੁਲ ਫਿਕਰ ਨਹੀਂ ਕਰਨਾ।
ਨਹੀਂ, ਕੋਈ ਗੱਲ ਨਹੀਂ।
ਜਿਹੜੀ ਹੁਣ ਤੇਰੀ ਵੱਡੀ ਜ਼ਿੰਮੇਵਾਰੀ ਸੀ ਨਾ ਜੋਤ ਦੀ, ਉਹ ਵੇਖ ਲੈ ਹੁਣ ਕਿੰਨਾ ਚੰਗਾ ਪ੍ਰਾਹੁਣਾ ਮਿਲ ਗਿਆ।
ਹਾਂਜੀ ਹਾਂਜੀ।
ਤੇ ਹੋਰ ਦੱਸ ਅਸੀਂ ਕੀ ਲੱਭਣਾ?
ਚੜ੍ਹਦੀ ਕਲਾ। ਰੋਟੀ ਪਾਣੀ ਉੱਥੇ ਉੱਥੇ ਕਿਹੜਾ ਆਪ ਪਕਾਉਣਾ ਵਾ।
ਹਾਂ, ਨਹੀਂ, ਰੋਟੀ ਪਾਣੀ ਆਪਣਾ ਖਾਇਆ ਕਰੀ ਤੇ ਜਦੋਂ ਤੇਰਾ ਲੱਗਿਆ ਕਰੂਗਾ ਨਾ ਟਾਈਮ
ਵਨ।
ਜਦੋਂ ਕਿ ਤੇਰਾ ਲੱਗਿਆ ਕਰੂਗਾ ਨਾ ਟਾਈਮ।
ਬੜਾ ਹੀ ਔਖਾ ਪੁੱਟੇ ਆਖਰ ਜਿਹਦਾ ਲੋਹ ਆ ਕੇ
ਚਲੋ।
ਜਦੋਂ ਤੇਰਾ ਬਹੁਤ ਟਾਈਮ। ਵਨ।
ਜਦੋਂ ਵੀ ਕਿਤੇ ਟਾਈਮ ਲੱਗਿਆ ਕਰੂਗਾ ਨਾ, ਉਦੋਂ ਫੋਨ ਕਰ ਦਿਆ ਕਰੀ, ਕੋਈ ਗੱਲ ਨਹੀਂ।
ਇੱਥੇ ਖਲੋ ਜਾ ਨਾ।
ਚੰਗਾ ਫਿਰ ਭੂਆ ਜੀ।
ਚੰਗਾ ਪੁੱਤ, ਵੱਡੀ ਵੱਡੀ ਉਮਰ ਹੋਵੇ।
ਚੱਕਰ ਹੈ ਮਗਰੋਂ ਫਿਰ।
ਹਾਂ, ਕੋਈ ਗੱਲ ਨਹੀਂ, ਮਗਰ ਆ ਜਾ ਕਰਾਂਗੇ ਆਪਾਂ।
Hello hello.
Hello.
ਬੋਲੀ ਲਵਲੀ।
ਹੈਲੋ।
ਜਿੱਦਾਂ ਵੀ ਹੁੰਦਾ ਉਹਨਾਂ ਨੂੰ ਮਨਾ।
ਚਲੋ ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਫੇਰ ਗੱਲ ਕਰਕੇ ਵੇਖੂੰਗੀ ਉਹਨਾਂ ਨਾਲ।
ਤੂੰ ਉਹਨਾਂ ਨੂੰ ਕਵੀਂ ਵੀ ਰੰਗ ਨੂੰ ਕੀ ਕਰਨਾ ਵਾ, ਰੰਗ ਤੇ ਦੋ ਹੀ ਹੁੰਦੇ।
ਟੂ ਵਨ।
ਵੇਖ ਬਾਊ, ਤੂੰ ਮਨਾ ਉਹਨਾਂ ਨੂੰ, ਕਹਿ ਵੀ ਰੰਗ ਤੇ ਦੋ ਹੀ ਹੁੰਦੇ ਆ, ਜਾਂ ਗੋਰਾ ਤੇ ਜਾਂ ਥੋੜਾ ਸਲੇਰਾ, ਜ਼ਿਆਦਾ ਕਾਲਾ ਵੀ ਨਹੀਂ ਰੰਗ ਸਾਡੇ ਮੁੰਡੇ ਦਾ। ਚੱਲ ਆਹ ਤੇ ਮੈਂ ਏਦਾਂ ਹੀ ਇਹ ਉਹ ਆਂਦੇ ਮੁੰਡੇ ਦਾ ਰੰਗ ਕਾਲਾ ਵਾ ਨਾ, ਪਹਿਲਾਂ ਨਹੀਂ ਤੈਨੂੰ ਦਿਖਿਆ ਜਿੱਦਣ ਫੋਟੋ ਵਿਖਾਲੀ ਸੀ। ਕੋਈ ਗੱਲ ਨਹੀਂ, ਤੇਰਾ ਖਹਿੜਾ ਤੇ ਮੈਂ ਵੀ ਨਹੀਂ ਛੱਡਦੀ। ਪੁੱਤ ਤੂੰ ਜਾ ਉਹਨਾਂ ਦੇ ਘਰ, ਉਹ ਵੱਡੇ ਆ।
ਉਹ ਉੱਥੇ ਪਿਆ ਹੋਣਾ ਈ।
ਵਾ, ਕੀ ਬਣਦਾ ਵਾ?
ਆਹੋ।
ਮੈਨੂੰ ਤਾਂ ਟੈਂ-
ਮੈਂ ਕੀ ਕਹਿਣਾ ਕਿ।